ਹੁਣ ਮਹਾਰਾਜ ਕਹਿੰਦੇ ਵੀ ਜਿਹੜੇ ਅੰਦਰ ਸਾਡੇ ਪਹਿਲਾਂ ਥਾਟਸ ਚੱਲਦੇ ਆ, ਜਿਵੇਂ ਅੰਦਰ ਕਾਫੀ ਸਾਡੇ ਵਿਚਾਰ ਆਉਂਦੇ ਰਹਿੰਦੇ ਆ, ਆਪਾਂ ਅੱਗੇ ਵੀ ਗੱਲ ਕਰਦੇ ਸੀਗੇ ਨੈਗੇਟਿਵ ਪੋਜ਼ਿਟਿਵ, ਇਹ ਜਦੋਂ ਸਭ ਤੋਂ ਪਹਿਲਾਂ ਇਹਨਾਂ ਵਿਚਾਰਾਂ ਤੋਂ ਆਪਦਾ ਧਿਆਨ ਵੱਖਰਾ ਕਰਕੇ ਬਿਲਕੁਲ ਡੀਪ ਜਿਹੜੀ ਆਪਾਂ ਕਹਿੰਦੇ ਆ ਸਹਿਜ ਵਿੱਚ ਲੈ ਜਾਓ, ਸੁੰਨ ਵਿੱਚ ਲੈ ਜਾਓ, ਉਸ ਤੋਂ ਬਾਅਦ ਜਦੋਂ ਉੱਥੇ ਟਿਕਾਊ ਬਣਾ ਕੇ ਬੈਠੋਗੇ ਵਿਚਾਰਾਂ ਤੋਂ ਰਹਿਤ ਹੋ ਕੇ, ਉਸ ਤੋਂ ਬਾਅਦ ਫਿਰ ਅੱਗੇ ਦਸਵੇਂ ਘਰ ਦੀ ਯਾਤਰਾ ਸ਼ੁਰੂ ਹੁੰਦੀ ਧਿਆਨ ਦੁਆਰਾ।
ਹੂੰ
ਉਹ ਆਪਾਂ ਅੰਦਰ
ਉਹ ਉਹਦੀ ਵਿਧੀ ਕੀ ਹੈ ਫਿਰ, ਉਹਦਾ ਤਰੀਕਾ ਕੀ ਹੈ
ਉਹਦਾ ਵਿਧੀ ਸਭ ਤੋਂ ਪਹਿਲਾਂ ਗੁਰਮੰਤਰ ਦਾ ਅਭਿਆਸ ਆ, ਵਾਹਿਗੁਰੂ ਸ਼ਬਦ ਦਾ ਅਭਿਆਸ ਆ।
ਵਾਹਿਗੁਰੂ ਸ਼ਬਦ ਦਾ?
ਵਾਹਿਗੁਰੂ ਸ਼ਬਦ ਨੂੰ ਤਰੀਕੇ ਦੇ ਨਾਲ, ਜੁਗਤੀ ਨਾਲ, ਇਹ ਨਹੀਂ ਕਿ ਵੀ ਆਪਾਂ ਸਿੱਧਾ ਹੀ ਕਰੀ ਜਾਈਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਜਾਂ ਦਸ ਮਾਲਾ ਫੇਰ ਲੀਆਂ, ਸੌ ਮਾਲਾ ਫੇਰ ਲੀਆਂ, ਜਾਂ ਇਸ ਤਰ੍ਹਾਂ ਨਹੀਂ, ਤਰੀਕੇ ਨਾਲ ਉਹਨੂੰ ਸਵਾਸ ਗ੍ਰਾਸ ਸਿਮਰਨ ਕਹਿੰਦੇ ਆ।
ਹੂੰ
ਔਰ ਸਵਾਸ ਗ੍ਰਾਸ ਤੋਂ ਭਾਵ ਆ ਵੀ ਇੱਕ ਸਾਹ ਅੰਦਰ ਜਾਂਦਾ, ਇੱਕ ਬਾਹਰ ਆਉਂਦਾ।
ਹੂੰ
ਇਸੇ ਤਰ੍ਹਾਂ ਹੀ ਆਪਾਂ ਮੁੱਖੋਂ ਗੁਰਮੰਤਰ ਬੋਲਣਾ, ਅੱਖਾਂ ਬੰਦ ਰੱਖਣੀਆਂ, ਆਪਦੀ ਆਵਾਜ਼ ਵਿੱਚ ਧਿਆਨ ਧਰ ਕੇ ਜਦੋਂ ਆਪਾਂ ਫਿਰ ਸਿਮਰਨ ਕਰਦੇ ਆ ਫਿਰ ਅੱਗੇ ਖੇਡ ਜਾ।
ਪ੍ਰੈਕਟਿਸ ਦੀ ਲੋੜ ਹੈ ਇਹਦੀ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਇਹ ਪ੍ਰੈਕਟਿਸ ਲਈ ਗੁਰੂ ਘਰ ਬਣਾਏ ਸੀ। ਅੱਜ ਬੇਸ਼ੱਕ ਗੁਰੂ ਘਰਾਂ ਦੇ ਵਿੱਚ ਸਿਮਰਨ ਨਹੀਂ ਹੁੰਦਾ। ਗੁਰੂ ਘਰ ਕਿਉਂ ਬਣਾਇਆ ਗਿਆ? ਕਿਉਂਕਿ ਜਿਵੇਂ ਹੁਣ ਸੰਸਾਰੀ ਵਿੱਦਿਆ ਲੈਣੀ ਆ, ਉਹਦੇ ਲਈ ਸੰਸਾਰੀ ਵਿਦਿਆਲਿਆ ਆ, ਸੰਸਾਰੀ ਯੂਨੀਵਰਸਿਟੀਆਂ। ਜਿਹੜੀ ਬ੍ਰਹਮ ਦੀ ਵਿੱਦਿਆ ਲੈਣੀ ਆ, ਤੁਹਾਡੇ ਵਿਚਾਰ ਵੱਧਦੇ ਆ, ਤੁਹਾਡਾ ਇੱਕ ਦੂਸਰੇ ਨਾਲ ਝਗੜਾ ਹੋ ਜਾਂਦਾ। ਤੁਹਾਨੂੰ ਜਿਹੜੀ ਆਪਾਂ ਗੱਲ ਕਹਿੰਦੇ ਆ ਵੀ ਲੋਕ ਤਾਂ ਜਾਈ ਜਾਂਦੇ ਆ ਕਬਰਾਂ ਤੇ, ਪੀਰਾਂ ਤੇ, ਹੋਰ ਜਾ ਕੇ ਉੱਥੇ ਚਿਰਾਗ ਬਾਲ ਰਹੇ ਆ।
ਹੂੰ
ਤੇ ਗੁਰੂ ਘਰ ਇਸੇ ਕਰਕੇ ਬਣਾਏ ਸੀ ਕਿ ਜਦੋਂ ਸੰਸਾਰ ਦੇ ਵਿੱਚ ਵਿਚਾਰਾਂ ਦਾ ਵਹਾਅ ਵੱਧਦਾ, ਜੀਵ ਆਪ ਤੋਂ ਟੁੱਟਦਾ, ਗੁਰੂ ਤੋਂ ਟੁੱਟਦਾ, ਇਹ ਇੱਕ ਬ੍ਰਹਮ ਵਿਦਿਆਲਿਆ ਆ ਵੀ ਉੱਥੇ ਬੈਠ ਕੇ ਸ਼ਬਦ, ਗੁਰਬਾਣੀ, ਗੁਰੂ ਦਾ ਗਿਆਨ, ਅੰਦਰ ਦਾ ਗਿਆਨ, ਵੀ ਤੂੰ ਡੋਲ ਨਾ।
ਹੂੰ
ਹੁਣ ਮਹਾਰਾਜ ਤਾਂ ਕਹਿੰਦੇ ਆ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਣ ਨਾ ਜਾਈ।
ਹੂੰ
ਵੀ ਦੁਬਿਧਾ ਦੇ ਵਿੱਚ ਪੈ ਕੇ ਮੜੀਆਂ ਮਸਾਣੀਆਂ ਤੇ ਨਹੀਂ ਜਾਣਾ।
ਹੂੰ
ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਵੀ ਤੇਰੇ ਮਨ 'ਚ ਤ੍ਰਿਸ਼ਨਾ ਹੋਈ ਪਈ ਆ, ਮੈਨੂੰ ਆਹ ਮਿਲ ਜੇ ਮਿਲ ਜੇ ਮਿਲ ਜੇ, ਫਿਰ ਗੁਰੂ ਦਾ ਘਰ ਨਹੀਂ ਛੱਡਣਾ। ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ।
ਹੂੰ
ਹੁਣ ਗੁਰੂ ਘਰ ਦੇ ਵਿੱਚ ਇਹ ਬੈਠ ਕੇ ਪ੍ਰੈਕਟਿਸ ਕਰਾਉਣੀ ਸੀ, ਨਾਮ ਜਪ ਕਰਾਉਣਾ ਸੀ, ਹੋ ਵੀ ਰਿਹਾ, ਪਰ ਬਹੁਤੀ ਜਗ੍ਹਾ ਤੇ ਨਹੀਂ ਵੀ ਹੋ ਰਿਹਾ।
ਇਹ ਜਿਹੜੇ ਨਾਮਦਾਨ ਦਿੰਦੇ ਆ ਫਿਰ ਡੇਰੇ, ਉਹ ਕੰਨ 'ਚ ਵੀ ਦੱਸਦੇ ਆ ਵੀ ਆਹ ਇੰਨੇ ਸ਼ਬਦ ਨੇ, ਆਹ ਨਾਮ ਹੈ, ਫਿਰ ਇਹਦਾ ਸਿਮਰਨ ਕਰੋ, ਉਹ ਆਪਦੀ ਥਾਂ ਤੇ ਠੀਕ ਨੇ?
ਹਾਂਜੀ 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 ਹਾਂਜੀ। ਨਹੀਂ ਨਹੀਂ, ਦੇਖੋ ਜੇਕਰ ਆਪਾਂ ਆਧਾਰ ਬਣਾ ਕੇ ਚੱਲਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ, ਕਿਉਂਕਿ ਆਪਣੇ ਗੁਰੂ ਉਹ ਨੇ, ਉਹਨਾਂ ਨੂੰ ਆਪਾਂ ਪੁੱਛਦੇ ਹਾਂ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਵੀ ਜਿਹੜਾ ਨਾਮ ਪ੍ਰਗਟ ਹੁੰਦਾ ਨਾ, ਉਹ ਦਸਮ ਘਰ ਦੇ ਵਿੱਚ ਹੁੰਦਾ, ਅਨਹਦ ਰੂਪ ਦੇ ਵਿੱਚ ਹੁੰਦਾ, ਤੇ ਉਹ ਤੁਹਾਨੂੰ ਸਤਿਗੁਰ ਦਿੰਦਾ।
ਹਾਂ ਜੀ।
ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਉਹ ਸਤਿਗੁਰ ਕੌਣ ਆ? ਤੇ ਮਹਾਰਾਜ ਨੇ ਆਤਮਾ ਨੂੰ, ਪ੍ਰਕਾਸ਼ ਨੂੰ ਸਤਿਗੁਰ ਕਿਹਾ।
ਤਾਂ ਤੁਸੀਂ ਕਹਿ ਰਹੇ ਹੋ ਕਿ ਕਨੈਕਟ ਕਰਨਾ ਪਊਗਾ ਪਹਿਲਾਂ, ਮਤਲਬ ਜਿਵੇਂ ਮੈਂ ਮੋਬਾਈਲ ਚਾਰਜ ਕਰਨਾ ਤਾਂ ਮੈਨੂੰ ਉਹ ਬੱਤੀ ਲਾਉਣੀ ਪਊਗੀ, ਉਹ ਪਲੱਗ ਲਾਉਣਾ ਪਊਗਾ, ਫਿਰ ਔਨ ਕਰਨਾ ਪਊਗਾ, ਫਿਰ ਉਹਦੇ 'ਚ ਬੱਤੀ ਆਊਗੀ।
ਹਾਂ, ਉਹ ਉਹ ਨਾ ਬਿਲਕੁਲ ਬਿਲਕੁਲ ਅੰਦਰੋਂ ਨਾਮ, ਅੰਦਰੋਂ ਨਾਮ ਪ੍ਰਗਟ ਹੋ ਜਾਣਾ। ਹੁਣ ਇਸ ਅੰਦਰ ਹੋਣਾ, ਅਨਹਦ ਰੂਪ ਚ ਹੋਣਾ ਵੀ ਨਹੀਂ ਨਹੀਂ, ਬਾਹਰੋਂ ਤਾਂ ਆਪਾਂ ਗੁਰਮੰਤਰ ਵਾਹਿਗੁਰੂ ਜਪ ਲਿਆ, ਪਰ ਨਾ ਨਹੀਂ ਨਹੀਂ, ਇਹ
ਇਹ ਅੰਦਰੋਂ ਪ੍ਰਗਟ ਹੋਣਾ ਨਾਮ, ਬਾਹਰੋਂ ਨਹੀਂ ਹੋਣਾ। ਹਾਂ, ਇਹ ਨਾਮ ਨਹੀਂ ਹੈ ਗੁਰਮੰਤਰ ਜਿਹੜਾ ਹੈ ਵਾਹਿਗੁਰੂ ਜਪਦੇ ਆ, ਇਹ ਨਾਮ ਜਾਂ ਦਾਨ ਨਹੀਂ ਹੈ।
ਇਹ ਹੈ ਅੱਖਰੀ ਨਾਮ, ਅੱਖਰੀ ਨਾਮ, ਅੱਖਰੀ ਸਲਾਹ, ਅੱਖਰੀ ਗਿਆਨ ਗੀਤ ਗੁਣਗਾ, ਇਹ ਅੱਖਰੀ ਨਾਮ ਹੈ।
ਠੀਕ ਹੈ।
ਪਰ ਜਿਸ ਨਾਮ 'ਚ ਸਾਡੀ ਮੁਕਤੀ ਹੈ, ਜਿਹੜਾ ਤੁਸੀਂ ਗੱਲ ਕੀਤੀ ਸੀ ਕਿ ਮਾਨਸ ਜਾਮਾ ਕਿਉਂ ਮਿਲਿਆ, ਆਪਾਂ ਕਹਿੰਦੇ ਆ ਨਾ ਵੀ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਿਸਰਾਮ।
ਹਾਂ
ਉਹ ਦੇਹੀ ਵਿੱਚ ਜਿਹੜਾ ਨਾਮ ਆ ਉਹ ਵੱਜ ਰਿਹਾ ਸਾਊਂਡ ਰੂਪ ਦੇ ਵਿੱਚ, ਜਿਵੇਂ ਘੁੰਗਰੂ ਵੱਜਦੇ, ਜਿਵੇਂ ਘੁੰਗਰੂ ਵੱਜਦੇ ਆ, ਤਬਲੇ ਵੱਜਦੇ ਆ।
ਤੇ ਉਹ ਸਾਡੇ ਅੰਦਰ ਹੀ ਪਿਆ ਉਹ। ਅੱਛਾ, ਉਹ ਸਾਊਂਡ ਦੇ ਰੂਪ 'ਚ ਹੈ। ਹੂੰ। ਅਨਹਦ ਨਾਦ ਵਾਜੇ।
ਹਾਂ, ਆਪਾਂ ਕਹਿੰਦੇ ਆ ਨਾ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵੱਜੈ ਨਾਦ, ਉਹ ਨਾਦ ਦੀ ਪ੍ਰਾਪਤੀ ਨਾਮ ਆ।
ਹਾਂ।
ਹੁਣ ਇਹ ਜਿਹੜੇ
ਫਿਰ ਉਸ ਲੈਵਲ ਤੱਕ ਕਿਵੇਂ ਪਹੁੰਚਦਾ ਬੰਦਾ, ਉਹ ਅਚੀਵ ਕਿਵੇਂ ਹੁੰਦਾ?
ਉਹ ਇਹ
ਕਿ ਮਤਲਬ ਧਿਆਨ ਤੇ ਬੈਠੇ ਹੋ ਤੇ ਤੁਹਾਨੂੰ ਉਹ ਸੁਣ ਰਿਹਾ ਫਿਰ ਉਹ?
ਹਾਂਜੀ, ਜਦੋਂ ਤੁਸੀਂ ਸਿਮਰਨ ਦੀ ਪ੍ਰੈਕਟਿਸ ਕਰੋਗੇ, ਵਿਚਾਰਾਂ ਤੋਂ ਉੱਪਰ ਉੱਠੋਗੇ, ਉਹ ਆਵਾਜ਼ ਸੁਣੂਗੀ।
ਸਾਡੇ ਨਾਲ ਤਾਂ ਇਹ ਹੁੰਦਾ ਕਿ ਮੈਂ ਮੰਨ ਲਓ ਤੁਹਾਡੇ ਨਾਲ ਗੱਲ ਕਰ ਰਿਹਾ ਹੁਣ, ਅੱਖਾਂ ਤੁਹਾਨੂੰ, ਚਿਹਰਾ ਤੁਹਾਡਾ ਦਿਸ ਰਿਹਾ, ਗੱਲ ਵੀ ਕਰ ਰਿਹਾ, ਪਰ ਕਈ ਵਾਰੀ ਥਾਟ ਤਾਂ ਮੇਰਾ ਕੁਝ ਹੋਰ ਚੱਲ ਰਿਹਾ ਹੁੰਦਾ, ਧਿਆਨ ਇਹ ਚਲਾ ਗਿਆ ਵੀ ਫਲਾਨੇ ਦੇ ਪੈਸੇ ਦੇਣੇ, ਗੱਲ ਮੈਂ ਤੁਹਾਡੇ ਨਾਲ ਕਰੀ ਜਾਂਦਾ।
ਹਾਂਜੀ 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 ਹਾਂਜੀ। ਹੁਣ ਇਹੀ ਆ ਨਾ, ਦੇਖੋ ਇਹ ਆਪਾਂ ਇੱਥੋਂ ਆਪਣਾ ਹੁਣ ਦੇਖੋ ਗੁੱਸਾ ਨਾ ਕਰਿਓ, ਪਤਾ ਲੱਗ ਗਿਆ ਵੀ ਤੁਸੀਂ ਸ਼ਬਦ ਦਾ ਅਭਿਆਸ ਨਹੀਂ ਕਰਦੇ, ਤੁਸੀਂ ਸਿੱਧੀ ਦੁਨਿਆਵੀ ਜ਼ਿੰਦਗੀ ਜੀ ਰਹੇ ਹੋ।
ਹੂੰ। ਠੀਕ ਹੈ।
ਤੇ ਜੇ ਤੁਸੀਂ ਆਨੰਦ ਸਾਹਿਬ ਪੜ੍ਹਦੇ ਹੋ, ਬਾਣੀ ਤਾਂ ਹੀ ਲਿਖੀ ਆ ਵੀ ਪੜ੍ਹ ਕੇ ਵਿਚਾਰੋ, ਉਹਦੇ 'ਚ ਲਿਖਿਆ ਕਰਮੀ ਸਹਿਜ ਨਾ ਉਪਜੇ ਬਿਨ ਸਹਿਜੇ ਸਹਿਸਾ ਨਾ ਜਾਏ। ਜੇ ਤੂੰ ਕੱਲਾ ਕਰਮ ਦੇ ਨਾਲ ਹੀ ਜੁੜਿਆ ਰਹਿਣਾ, ਤੇਰੇ ਮਨ ਦੇ ਵਿੱਚ ਸਹਿਜ ਨਹੀਂ ਪ੍ਰਗਟ ਹੋਊਗੀ, ਸੰਸੇ ਬਣਨ ਲੱਗ ਜਾਣਗੇ।
ਹੂੰ।
ਤਾਂ ਹੀ ਤਾਂ ਸਾਨੂੰ ਸ਼ਬਦ ਦਾ ਅਭਿਆਸ ਦੱਸਿਆ, ਤਾਂ ਹੀ ਨਿਤਨੇਮ ਦੱਸਿਆ, ਤਾਂ ਹੀ ਗੁਰੂ ਘਰ ਬਣਾਏ ਆ ਵੀ ਤੁਸੀਂ ਨਾਲ ਨਾਲ ਸਿਮਰਨ ਵੀ ਕਰੋ।
ਹੂੰ।
ਹੁਣ ਜਦੋਂ ਲਗਾਤਾਰ ਮਨ ਵਿਚਾਰਾਂ ਵਿੱਚ ਚੱਲਦਾ ਰਹਿੰਦਾ, ਚੱਲੀ ਜਾਂਦਾ ਚੱਲੀ ਜਾਂਦਾ, ਉਹ ਵਿਚਾਰਾਂ ਦਾ ਵਹਾਅ ਅੰਦਰ ਵਧਣਾ ਹੀ ਹੈ ਨਾ।
ਉਹਦਾ ਸਿਖਰ ਕੀ ਹੈ ਫਿਰ ਜਦੋਂ ਅਨਹਦ ਨਾਦ ਵੱਜ ਗਿਆ? ਜਾਂ ਇਸ ਪਹਿਲਾਂ ਤਾਂ ਇਹ ਦੱਸੋ ਵੀ ਇਹਨੂੰ ਅਚੀਵ ਕਰਨਾ ਕਿੰਨਾ ਔਖਾ ਹੈ, ਸਮਾਂ ਕਿੰਨਾ ਲੱਗਦਾ?
ਹਾਂਜੀ, ਸਮਾਂ ਇਹ ਗੁਰਮਤਿ ਦੇ ਵਿੱਚ ਪ੍ਰੇਮ ਦੀ ਖੇਡ ਆ। ਜਿੰਨੀ ਤੁਹਾਡੇ ਅੰਦਰ ਖਿੱਚ ਆ, ਕਸ਼ਿਸ਼ ਆ, ਪ੍ਰੇਮ ਆ, ਕਿਉਂਕਿ ਇਹ ਮਾਲਕ ਦੀ ਦਾਤ ਆ। ਆਪਾਂ ਉਹਦੇ ਕੋਲ ਜਿੰਨੇ ਜਿੰਨਾ ਆਪਾਂ ਵਿਚਾਰਾਂ ਤੋਂ ਰਹਿਤ ਹੋ ਕੇ ਰਹਿੰਦੇ ਆ, ਜਿੰਨਾ ਆਪਾਂ ਸਿਮਰਨ ਤੁਰਦਿਆਂ ਫਿਰਦਿਆਂ ਕਰਦੇ ਆ, ਇਧਰ ਮਿਹਨਤ ਕਰਦੇ ਆ। ਮਿਹਨਤ ਇਹੀ ਦੱਸੀ ਆ ਵੀ ਤੁਰਦੇ ਫਿਰਦੇ ਕਰਮ ਕਰਦੇ ਆ, ਫਿਰ ਕਰਮ ਤੋਂ ਜਦੋਂ ਵਿਹਲੇ ਹੁੰਦੇ ਉਦੋਂ ਬੈਠ ਕੇ ਕਰਨਾ। ਸਾਨੂੰ ਇਹ ਨਹੀਂ ਕਿਹਾ ਵੀ ਤੁਸੀਂ ਜਾ ਕੇ ਵੀ ਮਤਲਬ ਕਿ ਗ੍ਰਸਤ ਵੀ ਛੱਡ ਦਿਓ, ਪਰਿਵਾਰ ਵੀ ਛੱਡ ਦਿਓ ਤੇ ਫਿਰ ਤੁਸੀਂ ਸਾਰਾ ਕੁਝ ਛੱਡ ਕੇ ਤੇ ਫਿਰ ਉਹ ਚਲੇ ਜਾਓ।
ਹੂੰ।
ਨਹੀਂ, ਗ੍ਰਸਤ ਦੇ ਵਿੱਚ ਹੀ ਮਤਲਬ ਕਿ ਇਹ ਤਿੰਨਾਂ ਦਾ ਇੱਕੋ ਹੀ ਕਰਨਾ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਆਪਾਂ ਕਹਿੰਦੇ ਨਾ ਅੰਤਰ ਗੁਰ ਆਰਾਧਨਾ, ਜੀਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਤਿੰਨੇ ਪ੍ਰੋਸੈਸ ਇਕੱਠੇ ਆ। ਉਹਦੇ ਵਿੱਚ ਫਿਰ ਤੁਹਾਡਾ ਮਨ ਵਿਚਾਰ ਕਿੰਨੀ ਛੇਤੀ ਛੱਡਦਾ। ਤੁਸੀਂ ਮਾਇਆ ਦੇ ਵਿੱਚ ਜਿਹੜੇ ਫੁਰਨੇ ਲਈ ਜਾਂਦੇ ਆ ਲਈ ਜਾਂਦੇ ਆ, ਜਿੰਨੀ ਛੇਤੀ ਤੁਸੀਂ ਅੰਦਰੋਂ ਮਾਇਆ ਦੇ ਵਿਚਾਰ ਛੱਡਦੇ ਹੋ, ਬਾਹਰੋਂ ਤਾਂ ਮਾਇਆ ਹੈ ਹੀ ਹੈ, ਇਹਨੂੰ ਬਾਹਰੋਂ ਨਹੀਂ ਛੱਡਣਾ, ਅੰਦਰ ਕਰਕੇ।
ਹੂੰ।
ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ।
ਫਿਰ ਉਹਦਾ ਸਿਖਰ ਕੀ ਹੈ?
ਉਹਦਾ ਸਿਖਰ ਪਹਿਲੋਂ ਸ਼ਬਦ, ਸ਼ਬਦ ਤੋਂ ਬਾਅਦ ਫਿਰ ਅੰਦਰ ਅਨਹਦ ਬਾਣੀ, ਉਹ ਨਾਮ ਆ। ਅਨਹਦ ਬਾਣੀ ਦੇ ਵਿੱਚ ਜਦੋਂ ਅਸੀਂ ਧਿਆਨ ਧਰ ਕੇ ਬੈਠਦੇ ਆ, ਵਿਚਾਰਾਂ ਤੋਂ ਰਹਿਤ ਹੁੰਨੇ ਆ, ਜਿਹਦੀ ਗੁਰਬਾਣੀ ਵਿੱਚ ਅਨਹਦ ਬਾਣੀ ਤੁਸੀਂ ਰੋਜ਼ ਹੀ ਆਪਾਂ ਪੜ੍ਹਦੇ ਆ, ਅਨਹਦ ਸੁਣੋ ਵਡਭਾਗੀਓ ਸਗਲ ਮਨੋਰਥ ਪੂਰੇ। ਉਹਦੇ ਵਿੱਚ ਫਿਰ ਅੰਮ੍ਰਿਤ ਦੀ ਪ੍ਰਾਪਤੀ ਹੈ, ਜਿਹੜਾ ਅੰਮ੍ਰਿਤ ਸਾਡੇ ਅੰਦਰ ਪਿਆ। ਮਹਾਰਾਜ ਕਹਿੰਦੇ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਦਰੋਂ ਅੰਮ੍ਰਿਤ ਸਾਡੇ ਪ੍ਰਗਟ ਹੁੰਦਾ।
ਹੂੰ।
ਜਿਵੇਂ ਹੁਣ ਜਿਹੜੀ ਅੰਮ੍ਰਿਤ ਦੀ ਗੱਲ ਆਈ, ਪਰ ਅੰਮ੍ਰਿਤ ਦਸਵੇਂ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੇ ਰੂਪ 'ਚ ਪ੍ਰਗਟ ਕੀਤਾ, ਪਰ ਗੁਰਬਾਣੀ 'ਚ ਅੰਮ੍ਰਿਤ ਦੀ ਗੱਲ ਕਿਹੜੀ ਹੈ? ਉਹ ਇਹੀ ਨਾਮ ਦੁਆਰਾ ਅੰਦਰੋਂ ਅੰਮ੍ਰਿਤ ਹੁੰਦਾ। ਤੇ ਮਹਾਰਾਜ ਮੋਹਰ ਲਾਉਂਦੇ ਆ, ਜਿਹਨੂੰ ਅੰਮ੍ਰਿਤ ਮਿਲ ਗਿਆ ਉਹਦਾ ਜਨਮ ਮਰਨ ਖੰਡਨ ਆ। ਆਹ ਸਵਾਸਾਂ ਦਾ ਧਨ ਜਦੋਂ ਖਤਮ ਹੋਊਗਾ, ਜੂਨਾਂ 'ਚ ਨਹੀਂ ਜਾਊਂਗਾ, ਤੂੰ ਘਰ ਵਾਪਸ ਆਇਆ।